ਹਾਂਜੀ, ਹਰਪ੍ਰੀਤ ਸਿੰਘ ਜੀ, ਤੁਸੀਂ ਆਨ ਏਅਰ ਹੋ।
ਹਾਂਜੀ ਹਾਂਜੀ
ਹਾਂਜੀ ਸਰ, ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਮੇਰਾ ਜਿਹੜਾ ਸਵਾਲ ਆ, ਸੋਰੀ ਥੋੜਾ ਆਫ ਟੌਪਿਕ ਹੈ, ਮੈਂ ਤੁਹਾਨੂੰ ਇੱਕ ਚੈਲੰਜ ਜਿਹੜਾ ਇੱਕ ਬੰਦੇ ਨੇ ਪੂਰੀ ਸਿੱਖ ਕੌਮ ਨੂੰ ਕੀਤਾ ਤੇ ਉਹਦੇ ਵੱਲ ਤੁਹਾਡਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਸੀਗਾ ਕਿ ਉਹ ਇੱਕ ਮੁਸਲਿਮ ਬੰਦਾ ਪਾਕਿਸਤਾਨ ਦਾ, ਅੱਜ ਕੱਲ੍ਹ ਉਹ ਜਰਮਨੀ ਦੇ ਵਿੱਚ ਰਹਿ ਰਿਹਾ।
ਹਾਂਜੀ।
ਤੇ ਉਹ ਕਿਹੜੀ ਗੱਲ ਤੋਂ ਕਲਪਿਆ ਸਿੱਖਾਂ ਦੀ ਕਿ ਆਪਾਂ ਅਕਸਰ ਜਿਵੇਂ ਸਾਖੀਆਂ ਤੁਸੀਂ ਵੀ ਗੱਲ ਕਰਦੇ ਹੋ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੇ ਆ ਪੈਰ ਉਹਨਾਂ ਨੇ ਘੁਮਾਏ ਤੇ ਜੀ ਉਹ ਮੱਕਾ ਸਾਹਿਬ ਜਿਹੜਾ ਉਹਨਾਂ ਦਾ ਘੁੰਮ ਗਿਆ।
ਹੂੰ। ਹਾਂਜੀ।
ਤੇ ਇੱਕ ਹਰੀ ਸਿੰਘ ਨਲੂਆ ਵਾਲਾ ਜੀ ਵੀ ਮੁਸਲਮਾਨਾਂ ਨੂੰ ਉਹਨਾਂ ਨੇ ਸਲਵਾਰਾਂ ਪਵਾਤੀਆਂ ਸੀ, ਜਿਹੜੇ ਆਪਣੇ ਸਿੱਖ ਵੀਰ ਕਈ ਜਿਹੜੇ ਇਤਿਹਾਸ ਸੁਣਾਉਂਦੇ ਆ, ਸਾਖੀਆਂ ਸੁਣਾਉਂਦੇ ਆ।
ਹੂੰ।
ਤੇ ਉਹ ਉਹਦੇ ਤੋਂ ਬੰਦਾ ਕਲਪਿਆ ਤੇ ਅੱਜ ਦੇ ਟਾਈਮ ਦੇ ਵਿੱਚ ਉਹ ਬੰਦਾ ਕਿ ਬਹੁਤ ਗੁਰੂ ਸਾਹਿਬਾਨਾਂ ਬਾਰੇ ਵੀ ਬਹੁਤ ਗਲਤ ਬੋਲ ਰਿਹਾ ਤੇ ਪੂਰੀ ਸਿੱਖ ਕੌਮ ਬਾਰੇ ਉਹ ਬੰਦਾ ਬਹੁਤ ਗਲਤ ਬੋਲ ਰਿਹਾ।
ਹੂੰ। ਬਿਲਕੁਲ।
ਤੇ ਉਹ ਅੱਗੋਂ ਸਾਨੂੰ ਚੈਲੰਜ ਕਰ ਰਿਹਾ ਜੀ, ਕਹਿੰਦਾ ਆਖੇ ਆਪਣੇ ਜਿੰਨੇ ਮਰਜ਼ੀ ਪਾਠੀ ਲਿਆਓ ਤੇ ਅਖੇ ਮੈਂ ਤੁਹਾਡੀ ਪੂਰੀ ਕੌਮ ਨੂੰ ਅਖੇ ਚੈਲੰਜ ਕਰਦਾ ਕਿ ਅਖੇ ਜਿਹੜੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹੋ ਵੀ ਅਖੇ ਉੱਥੋਂ ਤੁਹਾਡੀ ਸਿੱਖੀ ਦੀ ਸ਼ੁਰੂਆਤ ਹੋਈ ਹੈ, ਤੇ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਨੂੰ ਵੇਰਵਾ ਦੇ ਕੇ ਦੱਸੋ ਵੀ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਕਿੱਥੇ ਕਿਹਾ ਜਾਂ ਕਿਸੇ ਵੀ ਗੁਰੂ ਸਾਹਿਬ ਨੇ ਸਿੱਖ। ਅੱਛਾ ਉਹਨੂੰ, ਅੱਛਾ ਮੈਨੂੰ ਇਹ ਤਾਂ ਇਹ ਨਹੀਂ ਸਮਝ ਲੱਗੀ ਵੀ ਉਹਨੂੰ ਦਸਮ ਗ੍ਰੰਥ ਬਾਰੇ ਵੀ ਦੱਸ ਦਿਓ ਮੈਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਸਾਬਤ ਕਰੋ ਵੀ ਕਿਸੇ ਵੀ ਗੁਰੂ ਨੇ ਆਪਣੇ ਆਪ ਨੂੰ ਸਿੱਖ ਕਿਹਾ ਹੋਵੇ।
ਹੂੰ।
ਠੀਕ ਹੈ ਜੀ।
ਹਰਪ੍ਰੀਤ ਸਿੰਘ ਜੀ, ਇਹ ਤੁਹਾਡਾ, ਹਾਂਜੀ, ਆ ਗਿਆ ਤੁਹਾਡਾ ਸਵਾਲ ਆ ਗਿਆ।
ਤੇ ਕਦੇ ਉਹ ਚੈਲੰਜ ਕਰਦਾ ਸਿੱਖਾਂ ਨੂੰ ਕਿ ਆਪਣੇ, ਹਾਂਜੀ, ਕਦੇ ਉਹ ਚੈਲੰਜ ਕਰਦਾ ਸਿੱਖਾਂ ਨੂੰ।
ਹਾਂਜੀ, ਤੁਸੀਂ ਆਫ ਏਅਰ,
ਹਾਂਜੀ, ਇੱਕ ਸਵਾਲ ਮੇਰਾ ਹੋਰ ਹੈ ਜੀ, ਇੱਕ ਸਵਾਲ ਹੋਰ ਹੈ।
ਗੱਲ ਕਰ
ਆਪਣੇ ਕੋਲ 2 ਮਿੰਟ ਰਹਿ ਗਏ, ਮੈਂ ਕਹਿੰਦਾ ਹੋਰ ਵੀ ਕਾਲਾਂ ਲੈ ਲਈਏ। ਚਲੋ ਕਰੋ ਦੂਜਾ ਸਵਾਲ ਵੀ।
ਭਾਈ, ਛੋਟੀ ਜਿਹੀ ਗੱਲ
ਮੈਂ
ਹਾਂਜੀ, ਇੱਕ ਸਵਾਲ ਸਰ, ਇੱਕ ਸਵਾਲ ਸਰ ਮੇਰਾ ਹੋਰ
ਸੀ ਕਿੰਨੀ।
ਆ ਲੈਣ ਦਿਓ ਭਾਜੀ, ਦੂਜਾ ਸਵਾਲ ਵੀ ਆ ਲੈਣ ਦਿਓ।
ਇਹ ਹੈਗਾ।
ਹਾਂ।
ਹਾਂਜੀ,
ਹਾਂਜੀ, ਦੂਸਰਾ ਸਵਾਲ ਮੇਰਾ ਇਹ ਹੈ ਕਿ ਅਕਸਰ ਸਰ ਆਪਾਂ ਕਰੀ ਨਿਤਨੇਮ ਜਿਵੇਂ ਆਪਾਂ ਕਰਦੇ ਹਾਂ, ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਆਪਾਂ, ਤੇ ਕਈ ਵਾਰੀ ਆਪਾਂ ਨੂੰ ਸਵੇਰੇ ਕਰਨ ਦਾ ਮੌਕਾ ਨਹੀਂ ਮਿਲਦਾ ਜਾਂ ਆਪਾਂ ਕੰਮ ਕਾਰ ਤੇ ਜਾਂਦੇ ਹਾਂ, ਆਪਣੇ ਰਸਤੇ ਵਿੱਚ ਆਪਾਂ ਹੈੱਡਫੋਨ ਲਗਾ ਕੇ ਜਿਹੜਾ ਸੁਣਦੇ ਹਾਂ ਬਾਣੀ ਨੂੰ, ਤੇ ਉਹਦਾ ਆਪਾਂ ਨੂੰ ਸਰ ਲਾਭ ਮਿਲਦਾ, ਕੋਈ ਫਾਇਦਾ ਹੁੰਦਾ ਕਿ ਆਪਾਂ ਜਿਵੇਂ ਇਕਾਂਤਚਿੱਤ ਹੋ ਕੇ ਆਪਾਂ ਬਾਣੀ ਪੜ੍ਹੀਏ ਤੇ ਉਹਦਾ ਆਪਾਂ ਨੂੰ ਜ਼ਿਆਦਾ ਫਾਇਦਾ?
ਮੈਂ ਦੋਨਾਂ ਦਾ ਜਵਾਬ ਦੇਣਾ, ਤੁਸੀਂ ਆਫ ਏਅਰ ਹੋ ਕੇ ਸੁਣ ਲਓ ਦੋਨਾਂ ਦਾ ਜਵਾਬ।
<laughs>
ਦੇਖੋ, ਜਿਹੜੀ ਪਹਿਲੀ ਗੱਲ ਆ ਨਾ, ਜਿਹੜੀ ਪਹਿਲੀ ਗੱਲ ਤੁਸੀਂ ਕੀਤੀ ਆ, ਤਾਂ ਅਸੀਂ ਕਦੋਂ ਦੇ ਕਲਪ ਰਹੇ ਆ ਪਿਛਲੇ 12 ਸਾਲਾਂ ਤੋਂ ਵੀ ਜੋ ਤੁਹਾਡੇ ਗ੍ਰੰਥਾਂ 'ਚ ਲਿਖਿਆ ਨਾ, ਸਾਨੂੰ ਤਾਂ ਤੁਸੀਂ ਚੁੱਪ ਕਰਾ ਦੋਗੇ ਵੀ ਇਹ ਸਿੱਖ ਨਹੀਂ ਗੇ ਜੀ, ਇਹ ਕਾਮਰੇਡ ਆ ਜੀ, ਇਹ ਫਲਾਣੇ ਆ। ਜਦੋਂ ਦੂਜਿਆਂ ਨੇ ਤੁਹਾਡੇ ਅੱਗੇ ਰੱਖਣੇ ਸ਼ੁਰੂ ਕਰਤੇ ਨਾ ਇਹ ਆਹ ਕੁਝ ਜੋ ਤੁਸੀਂ ਕੂੜ ਕਬਾੜ ਪੇਸ਼ ਕਰ ਰਹੇ ਹੋ ਸੰਗਤ ਸਾਹਮਣੇ, ਤੇ ਫਿਰ ਤੁਹਾਨੂੰ ਜਵਾਬ ਨਹੀਂ ਆਉਣੇ। ਉਹਨਾਂ ਨੂੰ ਕੀ ਕਹੋਗੇ? ਉਹ ਤਾਂ ਤੁਹਾਡੇ ਗ੍ਰੰਥਾਂ 'ਚੋਂ ਹੀ ਪੜ੍ਹ ਕੇ ਤੁਹਾਨੂੰ ਦੱਸ ਰਹੇ ਆ ਨਾ। ਸੋ ਇਹ ਜਵਾਬ ਦੇਣਾ ਟਕਸਾਲ ਦਾ, ਇਹਨਾਂ ਸੰਪਰਦਾਵਾਂ ਦਾ, ਨਾਨਕਸਰੀਆਂ ਦਾ ਫਰਜ਼ ਆ, ਹੁਣ ਉਹਨਾਂ ਨੂੰ ਦੇਣ ਜਵਾਬ। ਇਹ ਆਪ ਤਾਂ ਭੱਜ ਜਾਂਦੇ ਆ ਇਹ ਕਲੱਬ ਹਾਊਸਾਂ 'ਚ ਉਹਨਾਂ ਨਾਲ ਪੰਗਾ ਲੈ ਕੇ, ਤੇ ਬਾਅਦ ਜਵਾਬ ਦੇਣ ਵਾਰੀ ਸਾਡੇ ਵੱਲ ਮੂੰਹ ਵੱਲ ਦੇਖਦੇ ਆ, ਕਿਉਂਕਿ ਇਹਨਾਂ ਨੇ ਪੜ੍ਹਿਆ ਕੱਖ ਨਹੀਂ, ਇਹਨਾਂ ਨੂੰ ਪਤਾ ਕੱਖ ਨਹੀਂ ਗਾ। ਦੂਜਾ ਜਿਹੜਾ ਤੁਸੀਂ ਸਵਾਲ ਕੀਤਾ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਪਜੀ ਸਾਹਿਬ 'ਚ ਹੀ ਆਉਂਦਾ ਆ। ਉਹੀ ਤੇਰਾ ਅੰਮ੍ਰਿਤ ਵੇਲਾ ਆ ਜਦੋਂ ਤੂੰ ਉਹਦੀ ਵਡਿਆਈ ਵਿਚਾਰਦਾ। ਤੁਸੀਂ ਕਿਹਾ ਵੀ ਸੁਣਨ ਦਾ ਕੋਈ ਲਾਭ ਹੁੰਦਾ, ਨਾ ਸੁਣਨ ਦਾ ਹੁੰਦਾ ਨਾ ਪੜ੍ਹਨ ਦਾ ਹੁੰਦਾ, ਦੋਨਾਂ ਦਾ ਕੋਈ ਲਾਭ ਨਹੀਂ ਹੁੰਦਾ। ਪੜ੍ਹਿਆ ਸੁਣਿਆ ਜੇ ਅੰਦਰ ਨਹੀਂ ਵਸਾਇਆ ਨਾ, ਤੇ ਤੁਹਾਡਾ ਦੋਨਾਂ ਦਾ ਕੋਈ ਲਾਭ ਨਹੀਂਗਾ। ਲਾਭ ਉਦੋਂ ਹੀ ਹੋਣਾ ਜਦੋਂ ਪੜ੍ਹ ਕੇ ਉੱਤੇ ਅਮਲ ਕਰਨਾ ਸ਼ੁਰੂ ਕਰਤਾ। ਜਿੰਨਾ ਮਰਜ਼ੀ ਸੁਣੀ ਜਾਓ, ਜਿੰਨਾ ਮਰਜ਼ੀ ਪੜ੍ਹੀ ਜਾਓ, ਬਾਰ-ਬਾਰ ਬਾਣੀ ਚ ਆਉਂਦੀ ਹੈ ਇਹ ਗੱਲ, ਕੱਖ ਨਹੀਂ ਹੋਣਾ ਉਹਦੇ ਨਾਲ ਜਿੰਨਾ ਚਿਰ ਤੇਰੇ ਅੰਦਰ ਮਨ ਦੇ ਵਿੱਚ ਨਹੀਂ ਵਸਿਆ। ਦੋ ਚਾਰ ਪੌੜੀਆਂ ਸੁਣਿਆਂ ਦੀਆਂ ਲਿਖ ਕੇ, ਚਾਰ ਪੌੜੀਆਂ ਮੰਨਿਆਂ ਦੀਆਂ ਲਿਖ ਕੇ, ਤੇ ਬਾਅਦ ਚ ਗੁਰੂ ਨੇ ਕਿਹਾ ਉਹਨੂੰ ਮਨ ਵਿੱਚ ਵਸਾਲਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਫੇਰ ਤੇਰੇ ਅੰਦਰ ਦੀ ਮੈਲ ਲੱਥਣੀ ਆ। ਜਿੰਨਾ ਮਰਜ਼ੀ ਪੜ੍ਹੀ ਜਾਓ, ਜਿੰਨਾ ਮਰਜ਼ੀ ਸੁਣੀ ਜਾਓ, ਕੱਖ ਨਹੀਂ ਹੋਣਾ ਜਿੰਨਾ ਚਿਰ ਉਹਨੂੰ ਅੰਦਰ ਨਹੀਂ ਵਸਾਉਂਦੇ। ਹਾਂਜੀ ਭਾਜੀ।
ਭਾਜੀ, ਪਹਿਲੀ ਗੱਲ ਜਿਹੜਾ ਉਹ ਵੀਰ ਦਾ ਜਵਾਬ ਆ ਵੀ ਕਿੱਥੇ ਲਿਖਿਆ ਗੁਰੂ ਨਾਨਕ ਸਾਹਿਬ ਨੇ ਵੀ ਸਿੱਖ ਆ। ਇਹ ਕਸੂਰ ਹਰਪ੍ਰੀਤ ਸਿੰਘ ਜੀ ਤੁਹਾਡਾ ਤੇ ਮੇਰਾ ਤੇ ਮੇਰੀ ਕੌਮ ਦਾ ਆ। ਮੁਸਲਮਾਨ ਵੀਰ ਜਿਹੜਾ ਉਹ ਕਰ ਰਿਹਾ ਨਾ, ਉਹਨੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਨਾ ਉਹਨੇ ਸਾਡਾ ਇਤਿਹਾਸ ਪੜ੍ਹਿਆ। ਉਹ ਉਡਵੀਆਂ ਉਡਵੀਆਂ ਗੱਲਾਂ ਕਰ ਰਿਹਾ। ਪਹਿਲੀ ਗੱਲ ਤਾਂ ਇਹ, ਉਸ ਮੁਸਲਮਾਨ ਵੀਰ ਤੱਕ ਇਹ ਗੱਲ ਪਹੁੰਚਾ ਦਿਓ ਵੀ ਭਲਿਆ ਮਾਨਸਾ, ਤੇਰੇ ਤੇ ਆਪਣੇ 72 ਫਿਰਕੇ ਆ, ਤੁਸੀਂ ਇੱਕ ਦੂਜੇ ਦਾ ਕਤਲ ਕਰ ਰਹੇ ਹੋ। ਮੁਹੰਮਦ ਸਾਹਿਬ ਦੇ ਦੋਹਤਿਆਂ ਨੂੰ ਕਿਹਨੇ ਕਤਲ ਕੀਤਾ ਸੀ? ਮੁਸਲਮਾਨਾਂ ਨੇ ਹੀ ਕਤਲ ਕੀਤਾ ਸੀ। ਕਿਸੇ ਨੇ ਜ਼ਹਿਰ ਦੇ ਕੇ ਮਾਰਤਾ, ਕਿਸੇ ਨੂੰ ਲੜਾਈ 'ਚ ਮਾਰਤਾ। ਸਾਡਾ ਇਹ ਮਤਲਬ ਨਹੀਂਗਾ ਵੀ ਉਹਨਾਂ ਦੀ ਕੌਮ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ। ਗੁਰਬਾਣੀ 'ਚ ਸਪਸ਼ਟ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਲੈ ਰਾਮ ਕੇ ਪਿੰਡ ਪ੍ਰਾਣ।
ਨਾ ਮੁਸਲਮਾਨ ਪਿੰਡ ਪੁਰਾਣ, ਬਿਲਕੁਲ।
ਔਰ ਇੱਕ ਵਾਰੀ ਨਹੀਂ ਲਿਖਿਆ, ਬਹੁਤ ਵਾਰੀ ਲਿਖਿਆ ਆ। ਜੇ ਹੁਣ ਤੁਸੀਂ ਹਰਪ੍ਰੀਤ ਸਿੰਘ ਜੀ ਬਾਣੀ ਨੂੰ ਆਪ ਪੜ੍ਹੋ, ਤੁਹਾਨੂੰ ਬੜੀ ਵਾਰੀ ਬੇਨਤੀ ਕੀਤੀ ਆ। ਇਹ ਛੋਟੇ ਛੋਟੇ ਸਵਾਲ ਆ, ਇਹ ਕੁਛ ਨਹੀਂ ਆ ਇਹਨਾਂ 'ਚ। ਲਿਖਿਆ ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਤੇ ਬੰਦੇ ਸੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਲਿਖਿਆ ਗੁਰੂ ਨਾਨਕ ਨੇ ਇਹ ਮਿੱਟੀ ਮੁਸਲਮਾਨ ਕੀ ਪੇੜੇ ਪਈ ਕਿੰਨੀਆਂ ਉਦਾਹਰਨਾਂ ਦਵਾਂ ਵੀਰ ਜੀ, ਇੱਥੋਂ ਤੱਕ ਲਿਖਿਆ ਆ। ਉਹ ਇਹਨਾਂ ਕੋਲ ਸੁਣ ਨਹੀਂ ਹੋਣੀਆਂ ਗੱਲਾਂ।
ਬਿਲਕੁਲ।
ਸੱਚ ਪੁੱਛੇ ਮੁਸਲਮਾਨਾਂ ਕੋਈ ਗੱਲਾਂ ਸੁਣਨੀ ਹੋਣੀ ਨਹੀਂ, ਮੁਸਲਮਾਨ ਨੇ ਹੀ ਲਿਖੀਆਂ ਆ ਵੀ ਤੁਰਕ ਸੁੰਨਤ ਕੀਏ ਤੁਰਕ ਜੇ ਹੋਏਗਾ ਔਰਤ ਕਿਆ ਕਿਆ ਕਰੀਏ, ਅਰਧ ਸਰੀਰੀ ਨਾਰ ਨਾ ਛੁੱਡੇ ਤਾਂ ਤੇ ਹਿੰਦੂ ਹੀ ਕਹੀਏ।
ਸੁਣ ਨਹੀਂ ਹੋਣੀ ਆ, ਬਿਲਕੁਲ। ਤੁਰ ਕੇ ਹੋ ਗਿਆ, ਬਿਲਕੁਲ ਰਹੀਏ।
ਜੇ ਕਬੀਰ ਸਾਹਿਬ ਮੁਸਲਮਾਨ ਨੇ, ਉਹ ਕਹਿੰਦੇ ਨੇ ਵੀ ਜੇ ਸੁੰਨਤ ਕਰਕੇ ਰੱਬ ਮਿਲ ਜਾਂਦਾ ਤਾਂ ਆਪਨ ਹੀ ਕੱਟ ਜਾਈ, ਆਪਣੇ ਆਪ ਹੀ ਕੱਟ ਜਾਣਾ ਸੀ।
ਠੀਕ ਹੈ ਨਾ ਜੀ? ਸਖਤ ਸਨੇਹ ਕਰ ਸੁੰਨਤ ਕਰੀਏ, ਮੈਂ ਨਾ ਬਦੌਗਾ ਭਾਈ।
ਮੈਂ ਨਾ ਬਦੂਗਾ ਭਾਈ।
ਉਹ ਪਿਆਰਿਓ, ਅਸੀਂ ਉਹ ਬੰਦਾ, ਉਹ ਕੋਈ ਉਹਨਾਂ ਦਾ ਮੁਲਾਣਾ ਨਹੀਂਗਾ। ਉਹ ਜਿੱਦਾਂ ਦੇ ਸਾਡੇ ਭੜਪੁੰਜੇ ਨਹੀਂ ਗਿਆ, ਜਿੱਦਾਂ ਇੱਥੇ ਭਾਈ ਇੰਟਰਨੈਟ ਤੇ ਤੁਰੇ ਫਿਰਦੇ ਬਘੇਲੇ ਵਰਗੇ ਜਾਂ ਹੋਰ ਇੱਕ ਇੰਦਰਜੀਤ ਵਰਗੇ ਆ।
ਹਾਂਜੀ,
ਇਹ ਉਸ ਲੈਵਲ ਦਾ ਬੰਦਾ ਆ ਭਾਜੀ।
ਬਿਲਕੁਲ।
ਕਿਸੇ ਮੁਲਾਣੇ ਨੇ, ਕਿਸੇ ਮਸਜਿਦ ਦੇ ਵੱਡੇ ਬੰਦੇ ਨੇ ਥੋੜ੍ਹੀ ਜਿਹੀ ਗੱਲ ਆਖੀ ਆ। ਉਹ ਤਾਂ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਦੇ ਨੇ। ਤੁਸੀਂ ਮਦਨੀ ਸੁਣ ਲਓ।
ਇਹ ਨਾ ਭਾਜੀ, ਇਹਨਾਂ ਨੇ ਮੈਨੂੰ ਵੀ ਇਹਨਾਂ ਨੇ 3-4 ਸਾਲ ਪਹਿਲਾਂ ਪਾਉਣਾ ਸ਼ੁਰੂ ਕੀਤਾ। ਇਹ ਕਲੱਬ ਹਾਊਸ ਤੇ ਨਾ ਇਹਨਾਂ ਨੇ ਛੋਟੇ ਛੋਟੇ ਗਰੁੱਪ ਜਿਹੇ ਬਣਾਏ ਹੋਏ ਆ। ਉਹ ਉੱਥੇ ਲੜਦੇ ਆ ਆਪਸ 'ਚ, ਟਕਸਾਲੀ ਲੋਕ ਤੇ ਮੁਸਲਮਾਨ ਲੋਕ ਆਪਸ 'ਚ ਗਾਲੋ ਗਾਲੀ ਹੁੰਦੇ ਆ, ਉੱਥੇ ਇੱਕ ਦੂਜੇ ਨੂੰ ਸਵਾਲ ਕਰਦੇ ਆ।
ਹਾਂਜੀ ਜੀ, ਉਹਨਾਂ ਬਾਰੇ ਲਿਖਿਆ ਵੀ ਗਿਆਨ ਵਿਹੂਣਾ ਗਾਵੇ ਗੀਤ, ਭੁੱਲੇ
ਗਾਵੇ ਗੀਤ ਭੁੱਲ ਮੁੱਲ ਕਰੇ ਮਸੀਤ।
ਨਾ ਕਰੇ ਮਸੀਤ। ਇਹ ਉਹਨਾਂ ਵਾਸਤੇ ਲਿਖਿਆ ਹੋਇਆ ਆ।
ਹੂੰ, ਬਿਲਕੁਲ।
ਹਰਪ੍ਰੀਤ ਸਿੰਘ ਜੀ, ਤੁਸੀਂ ਘਬਰਾਓ ਨਾ। ਇੱਕ ਜਰਮਨੀ 'ਚ ਰਹਿਣ ਵਾਲੇ ਇੱਕ ਮਾਮੂਲੀ ਜਿਹੇ ਬੰਦਾ ਕੋਈ ਸਾਡੇ ਧਰਮ ਦੀਆਂ ਜੜ੍ਹਾਂ ਥੋੜ੍ਹੀ ਹਿਲਾ ਦੇਣ ਲੱਗਾ ਆ। ਅਸੀਂ ਜੇ ਉਹਨਾਂ ਦਾ ਇਤਿਹਾਸ ਪੇਸ਼ ਕਰਨ ਲੱਗੇ ਨਾ, ਉਹਨਾਂ ਦਾ ਇਤਿਹਾਸ ਪੇਸ਼ ਕਰਨ ਲੱਗੇ ਤਾਂ ਬਹੁਤ ਕੁਛ ਆ ਸਾਡੇ ਕੋਲ ਪੇਸ਼ ਕਰਨ ਲਈ। ਪਰ ਅਸੀਂ ਸਾਡਾ ਮਕਸਦ ਇਹ ਨਹੀਂ ਵੀ ਅਸੀਂ ਕਿਸੇ ਨੂੰ ਨੀਵਾਂ ਦਿਖਾਈਏ। ਸਾਡਾ ਮਕਸਦ ਇਹ ਆ ਵੀ ਜੋ ਇਨਸਾਨੀਅਤ ਦਾ ਧਰਮ ਆ ਉਹ ਕਮਾਈਏ, ਸਾਰੇ ਕਮਾਈਏ।
ਹੂੰ,
ਨਾਨਕ ਨੇ ਤਾਂ ਇੱਥੋਂ ਤੱਕ ਲਿਖਿਆ, ਜਦੋਂ ਪੁੱਛਿਆ ਸੀ ਨਾ ਵੀ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮ ਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ।
ਦੋਵੇਂ ਰੋਈ।
ਉਹ ਗੁਰੂ ਨਾਨਕ ਲਈ ਹਿੰਦੂ ਤੇ ਮੁਸਲਮਾਨ ਦੀ ਇੰਪੋਰਟੈਂਸ ਨਹੀਂ ਆ। ਗੁਰੂ ਨਾਨਕ ਦੀ ਗੱਲ ਅਮਲਾਂ ਤੇ ਹੋਣੇ ਨੇ ਨਿਬੇੜੇ, ਗੱਲ ਤਾਂ ਅਮਲਾਂ ਦੀ ਆ। ਭਾਈ ਗੁਰਮੁਖਾ ਹਰਪ੍ਰੀਤ ਸਿੰਘ, ਤੁਸੀਂ ਆਪ ਪੜ੍ਹੋ ਇਹ ਸਵਾਲ, ਤੁਸੀਂ ਜਵਾਬ ਦੇਣੇ ਆ। ਔਰ ਤੁਹਾਨੂੰ ਬੜੀ ਵਾਰ ਇਹ ਗੱਲ ਆਖੀ, ਹਰ ਇੱਕ ਸਿੱਖ ਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਹਰ ਇੱਕ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲਵੇ ਨਾ ਇੱਕ ਵਾਰ ਚੱਜ ਨਾਲ, ਭਾਈ ਦੁਨੀਆ ਦਾ ਕੋਈ ਗਿਆਨ ਉਹਦੇ ਅੰਦਰੋਂ ਪਹਿਲੇ ਤਾਂ ਨਫ਼ਰਤ ਮੁੱਕੇਗੀ ਦੂਸਰੇ ਧਰਮਾਂ ਪ੍ਰਤੀ, ਉਹਦੇ ਅੰਦਰੋਂ ਕੂੜ ਕਬਾੜ ਮੁੱਕੇਗਾ, ਤੇ ਉਹ ਹਰ ਗੱਲ ਦਾ ਬੜੀ ਹਲੀਮੀ ਨਾਲ। ਉਹੋ ਹੀ ਗੁਰੂ ਨਾਨਕ ਇਹ ਗੱਲ ਕਹਿ ਰਿਹਾ ਵੀ ਜਰਰੇ ਜਰਰੇ 'ਚ ਹਰ ਥਾਂ ਤੇ ਰੱਬ ਵਸਦਾ ਆ, ਕੱਲਾ ਮੱਕੇ 'ਚ ਹੀ ਨਹੀਂ, ਹਿੰਦੂ ਅੰਨਾ ਤੁਰਕੂ ਕਾਣਾ, ਇੱਥੋਂ ਤੱਕ ਲਿਖਿਆ ਆ ਵੀ ਕਿਉਂ ਅੰਨਾ ਤੇ ਕਿਉਂ ਕਾਣਾ ਆ, ਉਹ ਅਗਿਆਨਤਾ ਵਾਸਿਆ ਦੋਨੋਂ ਹੀ। ਤੇ ਗੁਰੂ ਨਾਨਕ ਨੇ ਇਹ ਨਹੀਂ ਕਿਹਾ ਵੀ ਮੈਂ ਹੀ ਇਕੱਲਾ ਗਿਆਨੀ ਆ। ਗੁਰੂ ਨਾਨਕ ਨੇ ਇਸੇ ਕਰਕੇ ਕਬੀਰ ਸਾਹਿਬ, ਰਵਿਦਾਸ ਜੀ, ਭੀਖਣ ਸਾਹਿਬ ਜੀ, ਤਮਾਮ ਭਗਤਾਂ ਦੀਆਂ ਲਿਖਤਾਂ ਸਾਡੇ ਹਵਾਲੇ ਕਰਤੀਆਂ ਵੀ ਅਸੀਂ ਸਾਰੇ ਹੀ ਆਖਨੇ ਆ ਇਹ ਗੱਲ। ਘਬਰਾਓ ਨਾ ਹਰਪ੍ਰੀਤ ਸਿੰਘ ਜੀ, ਇਹ ਬਿਲਕੁਲ ਗੱਲ ਜਿਹੜੀ ਆ ਕੁਦਰਤ ਵਿੱਚ ਹੋ ਰਹੀ ਆ। ਮੁਸਲਮਾਨਾਂ ਦਾ ਇਤਿਹਾਸ ਤੁਸੀਂ ਵੇਖ ਲਓ ਵੀ ਉਹਨਾਂ ਦੀਆਂ ਮਸੀਤਾਂ ਵਿੱਚ ਬੰਬ ਧਮਾਕੇ ਹੁੰਦੇ ਨੇ ਆਪਸ ਵਿੱਚ। ਤੁਸੀਂ ਟਿਕਟੌਕ ਤੇ ਵੇਖ ਲਿਓ ਜਾਂ ਇੰਟਰਨੈਟ ਤੇ ਵੇਖ ਲਿਓ ਵੀ ਮੌਲਾਣੇ ਕਿੱਦਾਂ ਇੱਕ ਦੂਜੇ ਨਾਲ ਲੜ ਰਹੇ ਆ। ਉਹ ਕਹਿ ਰਹੇ, ਇੱਕ ਮੌਲਾਣੇ ਦੂਜਾ ਮੌਲਾਣਾ ਕਹਿ ਰਿਹਾ ਤੂੰ ਗਲਤ ਆ, ਉਹ ਕਹਿੰਦੇ ਸਾਡੀਆਂ ਹਦੀਸਾਂ ਆਹ ਕਹਿੰਦੀਆਂ ਆ, ਸਹਾਬਾ ਆਹ ਕਹਿੰਦਾ ਸੀ, ਉਸ ਵੇਲੇ ਆਹ ਹੋਇਆ ਸੀ, ਆਹ ਨਹੀਂ ਸੀ ਹੋਇਆ। ਉੱਥੇ ਤਾਂ ਆਪਣਾ ਹੀ ਉਹਨਾਂ ਕੋਲ ਇਤਿਹਾਸ ਦੀ ਸੰਭਾਲ ਨਹੀਂ ਕੀਤੀ ਜਾਣ ਡਈ। ਉਹ ਸਿੱਖ ਇਤਿਹਾਸ ਬਾਰੇ ਤਾਂ ਜਾਣਦਾ ਹੀ ਨਹੀਂ ਬੰਦਾ ਉਹ।